ਕੀ ਆਪਣਾ?
ਮੇਰਾ ਨਾਮ ਸਤੀਸ਼ ਕੁਮਾਰ ਹੈ ਭਾਈ। ਮੈਨੂੰ ਤਾਂ ਸਵੇਰੇ ਯਾਰ 9 ਵਜੇ ਪਤਾ ਲੱਗਿਆ, ਜਦੋਂ ਮੈਂ ਸਵੇਰੇ ਦੁਕਾਨ ਖੋਲ੍ਹਣ ਆਇਆ ਨਾ ਤੇ ਪੁਲਿਸ ਮੁਲਾਜ਼ਮ ਇੱਥੇ ਖੜੇ ਸੀਗੇ। ਮੈਨੂੰ ਨਹੀਂ ਸੀ ਪਤਾ ਕੀ ਹੋਇਆ ਤੇ ਬਾਅਦ ਚ ਮੈਂ ਕਿਸੇ ਨੂੰ ਪੁੱਛਿਆ, ਕਹਿੰਦੇ ATM ਲੁੱਟ ਕੇ ਲੈ ਗਏ।
ਅੱਛਾ ਜੀ, ਕਿੰਨੇ ਕੁ ਵਜੇ ਤੁਸੀਂ ਆਏ ਸੀਗੇ?
ਮੈਂ 9 ਵਜੇ ਸਵੇਰੇ।
9 ਵਜੇ। ਉਹਦਾ ਕਿੰਨੇ ਕੁ ਵਜੇ ਦਾ ਟਾਈਮ ਸੀ ਜਦੋਂ ਲੋਕ ਉੱਠ ਕੇ ਲੈ ਗਏ ATM, ਪਤਾ ਕੁਛ?
ਭਾਜੀ, ਮੈਂ ਸਵੇਰੇ 9 ਵਜੇ, ਮੈਨੂੰ ਕਿੱਦਾਂ ਪਤਾ ਲੱਗਿਆ?
ATM ਦੇ ਸਿਕਿਉਰਿਟੀ ਗਾਰਡ ਵਗੈਰਾ ਕੋਈ ਨਹੀਂ ਹੁੰਦਾ?
ਕੋਈ ਨਹੀਂ ਆਉਂਦਾ।
ਤੇ ਤੁਹਾਡੇ ਆਉਣ ਤੋਂ ਪਹਿਲੇ ਦੀ ਘਟਨਾ ਆ?
ਮੇਰੇ ਆਉਣ ਤੋਂ ਪਹਿਲੇ ਦੀ ਆ।
ਤੇ ਕਿੰਨੇ ਵਜੇ ਉਹਦਾ ਅਫੀਸ਼ੀਅਲ ਕਿੰਨੇ ਵਜੇ ਖੁੱਲਦਾ ATM ਸਵੇਰੇ?
9 ਵਜੇ ਪਤਾ
ਇਹ ਵੀ ਨਹੀਂ ਪਤਾ, ਕਿਉਂਕਿ ਮੁੰਡਾ ਇੱਕ ਰਾਤ ਨੂੰ ਆਉਂਦਾ ਆ ਲੇਟ ਟਾਈਮ ਤੇ ਸਵੇਰੇ ਕਿਸੇ ਦੇ ਆਉਣ ਤੋਂ ਪਹਿਲੇ ਖੋਲ ਕੇ ਚੱਲ ਜਾਂਦਾ, ਤਾਲੇ ਲੱਗੇ ਹੁੰਦੇ ਰਾਤ ਨੂੰ। ਤੇ ਮੈਨੂੰ ਸੁਣਿਆ ਕਿ ਤਾਲੇ ਤੋੜ ਕੇ ਹੀ ਉਹਨਾਂ ਨੇ ATM ਲੁੱਟਿਆ।
ਤਾਲੇ ਤੋੜਿਆ ਤਾਂ ਉਸ ਤੋਂ ਬਾਅਦ ਅੰਦਰ ਗੈਸ ਕੱਟ ਕੇ ਕੈਸ਼।
ਪੁਲਿਸ ਮੌਕੇ ਤੇ ਪਹੁੰਚ ਗਈ ਸੀ ਇੱਥੇ ਵਗੈਰਾ?
ਯਾਰ, ਇਹਦੇ ਬਾਰੇ ਮੈਨੂੰ ਨਹੀਂ ਮੈਂ ਤਾਂ ਆਪ 9 ਵਜੇ ਆਇਆ, ਪੁਲਿਸ ਮੇਰੇ ਤੋਂ ਪਹਿਲੇ ਦੀ ਖੜੀ ਸੀ।
ਇਸ ਇਲਾਕੇ ਤੇ ਅਕਸਰ ਲੁੱਟ ਖੋਹ ਹੁੰਦੀ ਹੈ। ਇਸ ਇਲਾਕੇ ਤੇ ਅਕਸਰ ਲੁੱਟ ਖੋਹ ਹੁੰਦੀ ਹੈ ਕਿ ਨਹੀਂ ਵੈਸੇ?
ਨਹੀਂ ਨਹੀਂ।
ਨਹੀਂ।
ਨਾ,
ਆਹ ਪਹਿਲਾਂ ਘਟਨਾ
ਇਹ ਪਹਿਲਾਂ ਚਾਂਸ ਸੀ?
ਪਹਿਲੀ ਵਾਰੀ ਸੁਣਿਆ ਯਾਰ।
ਬਿਲਕੁਲ, ਇਸ ਵਕਤ
ਆਪਣਾ ਕੋਈ ਵੀ ਸਮਾਨ ਬਾਹਰ ਰਹਿ ਜਾਂਦਾ ਰਾਤ ਨੂੰ, ਕੋਈ ਇਦਾਂ ਦਾ ਕੋਈ ਹਾਲਾਤ ਨਹੀਂ ਹੈਗੇ ਯਾਰ। ਪਹਿਲੀ ਵਾਰੀ ਭਾਜੀ ਹੈਰਾਨ ਹੋਏ ਆ ਕਿ ਇਦਾਂ ਵੀ ਹੋ ਸਕਦਾ ਯਾਰ। ਫਿਲਮਾਂ 'ਚ ਦੇਖਦੇ ਸੀਗੇ, ਇਹਦਾ ਇਹਨਾਂ ਨੇ ਹਕੀਕਤ 'ਚ
ਕੋਈ ਆਸੇ ਪਾਸੇ ਪਤਾ ਲੱਗਾ ਕਿ ਕਿੰਨਾ ਕੋ ਕੈਸ਼ ਸੀਗਾ ATM ਵਿੱਚ?
ਭਾਜੀ, ਇਹਦੇ ਬਾਰੇ ਹੱਲੇ ਉਹਨਾਂ ਨੇ ਕੋਈ ਖੁਲਾਸਾ ਨਹੀਂ ਕੀਤਾ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਆਪਾਂ, ਕਿਉਂਕਿ ਆਮ ਬੰਦੇ ਨੂੰ ਤਾਂ ਉੱਦਾਂ ਵੀ ਸਵਾਲ ਜਵਾਬ ਜੇ ਬੰਦਾ ਪੁੱਛਦਾ ਤਾਂ ਉਹ ਦੱਸਦੇ ਨਹੀਂਗੇ। ਨਾ ਆਪਾਂ ਪੁੱਛਣ ਦੀ ਕੋਸ਼ਿਸ਼ ਕੀਤੀ, ਨਾ ਉਹਨਾਂ ਨੇ ਦੱਸਿਆ ਨਹੀਂ।
ਜੀ।
ਪਤਾ ਲੱਗ ਜਾਊਗਾ ਹੌਲੀ ਹੌਲੀ, ਸਾਰਾ ਕੁਝ ਹੀ ਪਤਾ ਲੱਗ ਜਾਊਗਾ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਹੈਗਾ?
ਮੈਂ ਅੱਜ ਡਿਊਟੀ ਅਫਸਰ ਹਾਂ। ਮੈਨੂੰ ਮੈਸੇਜ ਮਿਲਿਆ ਵੀ ਲੱਦੇਵਾਲੀ ਦੇ ਲਾਗੇ SBI ਦਾ ATM ਹੈਗਾ, ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੌਕੇ ਤੇ ਪਹੁੰਚੋ। ਮੈਂ ਮੌਕੇ ਤੇ ਆਇਆ, ਇੱਥੇ ਮਿਸਟਰ ਪੁਨੀਤ ਜੀ ਮਿਲੇ ਆ। ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਆਪਣੀ ਜਿਹੜੀ ਸਟੇਟਮੈਂਟ ਰਿਕਾਰਡ ਕਰਾਈ ਹੈ। ਉਹ ਦੱਸਿਆ ਵੀ ਮੈਂ ਇੱਥੇ ਜਿਹੜਾ ਇਹ ਬਿਲਡਿੰਗ ਦੀ ਜਿਹੜੀ ਹੈਗੀ ATM ਵਾਲੀ ਦੁਕਾਨ ਹੈ, ਇਹਨੂੰ ਮੈਂ ਇਹਦੀ ਦੇਖ ਰੇਖ ਕਰਦਾ ਜੀ, ਮੈਂ ਝਾੜੂ ਪੋਚਾ ਕਰਦਾ ਇੱਥੇ ਉਹ। ਤੇ ਉਹ ਸ਼ਾਮ ਨੂੰ ਕੱਲ 18 ਤਰੀਕ ਨੂੰ ਉਹ ਕਹਿੰਦਾ ਵੀ ਮੈਂ ਕਰੀਬ 9:30, 9:45 ਵਜੇ ਦੇ ਵਿੱਚ ਮੈਂ ਦੁਕਾਨ ਬੰਦ ਕਰਕੇ ਚਲਾ ਗਿਆ, ਸ਼ਟਰ ਲਾਤਾ, ਇਹਨੂੰ ਲੌਕ ਲਾ ਕੇ ਚਲਾ ਗਿਆ ਸੀ। ਲੇਕਿਨ ਸਵੇਰੇ ਜਿੱਦਾਂ ਰੋਜ਼ਾਨਾ ਦੀ ਤਰ੍ਹਾਂ ਮੈਂ 6:30 ਵਜੇ ਆਇਆ ਲੌਕ ਖੋਲ੍ਹਣ ਵਾਸਤੇ ATM ਦਾ। ਜਦੋਂ ਆਇਆ ਤੇ ਜਿਹੜਾ ਸ਼ਟਰ ਬੰਦ ਸੀਗਾ, ਉਹਨੂੰ ਲੌਕ ਨਹੀਂ ਸੀ ਨਾਲ ਲੱਗਾ। ਸ਼ਟਰ ਚੱਕ ਕੇ ਕਹਿੰਦਾ ਮੈਂ ਦੇਖਿਆ ਜਿਹੜੀ ਅੰਦਰ ATM ਦੀ ਮਸ਼ੀਨ ਹੈਗੀ ਹੈ, ਮਸ਼ੀਨ ਦੇ ਵਿੱਚੋਂ ਜਿਹੜਾ ਵੀ ਕੋਈ ਨਾਮਲੂਮ ਵਿਅਕਤੀ ਜਿਹੜੇ ਉਹਨੂੰ ਗੈਸ ਕਟਰ ਦੇ ਨਾਲ ਕੱਟ ਕੇ ਉਹਦੇ ਵਿੱਚੋਂ ਜਿਹੜੀਆਂ ਕੈਸ਼ ਦੀਆਂ ਟਰੇਆਂ ਹੈਗੀਆਂ ਸੀਗੀਆਂ, ਉਹ ਉਹਨਾਂ ਨੇ ਚੋਰੀ ਕਰ ਲਈ।
ਕਿੰਨਾ ਕੈਸ਼ ਇਸ ਬਾਰੇ?
ਇਹ ਸਾਨੂੰ ਉਹਨਾਂ ਨੇ ਹਾਲੇ ਤੱਕ ਨਹੀਂ ਦੱਸਿਆ ਕੈਸ਼ ਕਿੰਨਾ ਹੈਗਾ। ਉਹ ਕਹਿੰਦੇ ਅਸੀਂ ਬੈਂਕ ਤੋਂ ਕਲੀਅਰ ਕਰਕੇ ਐਗਜ਼ੈਕਟ ਅਮਾਉਂਟ ਕੁਛ ਨਹੀਂ ਲਿਖਾਈ।
ਐਗਜ਼ੈਕਟ ਲੋਕੇਸ਼ਨ ਕੀ ਹੈ?
ਇਹ ਹੈਗਾ ਜੀ ਲੱਦੇਵਾਲੀ ਰੋਡ ਹੈ, ਤੇ ਨਜ਼ਦੀਕ ਫਲਾਈਓਵਰ ਹੈਗਾ।
ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਨਹੀਂ ਹੁੰਦਾ?
ਉਹ ਕਹਿੰਦੇ ਵੀ ਰਾਤ ਨੂੰ ਇੱਥੇ ਸਿਕਿਉਰਿਟੀ ਗਾਰਡ ਕੋਈ ਨਹੀਂ ਹੁੰਦਾ।
ਇਹ ਕੋਈ CCTV ਚ ਆਇਆ ਕਿੰਨੇ ਵਜੇ ਦੇ ਕਰੀਬ?
CCTV ਅਸੀਂ ਹਾਲੇ ਤੱਕ ਚੈੱਕ ਕਰਦੇ ਪਏ ਹਾਂ, ਜਿਹੜਾ ਵੀ ਕੋਈ ਆਏਗਾ ਉਹਦੇ ਖਿਲਾਫ ਅਸੀਂ ਉਹਨੂੰ।
ਕਿੰਨੇ ਕੁ ਵਜੇ ਇਨਫੋਰਮੇਸ਼ਨ ਤੁਹਾਡੇ ਕੋਲ ਪਹੁੰਚੀ?
ਸਾਡੇ ਕੋਲ ਕਰੀਬ 9 9:30 ਵਜੇ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਸੀ।
ਦੇਖਿਆ ਜਾਂਦਾ ਜਦੋਂ ਵੀ ਬੈਂਕ 'ਚ ਲੁੱਟ ਹੁੰਦੀ ਹੈ, CCTV ਕੈਮਰੇ ਜਿਹੜੇ ਇਹਨਾਂ ਦੇ ਹੈੱਡਕੁਆਟਰ ਵੀ ਚੱਲਦੇ ਹੁੰਦੇ ਨੇ, ਉਸੇ ਵੇਲੇ ਸੂਚਨਾ ਕਰਦੇ। ਇਹਨਾਂ ਦੇ ਨਹੀਂ ਚੱਲਦੇ ਵੀ ਸੀ ਅੰਦਰ?
ਉਹਦੇ ਬਾਰੇ ਇਹਦੇ ਬਾਰੇ ਇਹਨਾਂ ਦਾ ਟੈਕਨੀਸ਼ੀਅਨ ਦੱਸ ਸਕਦਾ, ਉਹਦੇ ਬਾਰੇ ਅਸੀਂ ਕੁਝ ਨਹੀਂ ਤੁਹਾਨੂੰ ਦੱਸ
ਕੈਮਰੇ ਲੱਗੇ
ਅੰਦਰ
ਸਕਦੇ।
ਕਿੱਦਾਂ ATM ਦੇ ਬਾਹਰ ਕੈਮਰੇ
CCTV ਕੈਮਰੇ ਲੱਗੇ ਆ?
ਅੰਦਰ ਕੈਮਰੇ ਲੱਗੇ ਹੋਏ ਆ।
ਬਾਹਰ ਕਿਉਂ ਨਹੀਂ ਲਗਾਏ ਗਏ ਇਹਨਾਂ ਨੇ? ਬਾਹਰ ਵੀ ATM ਦੇ ਅੱਗੇ ਪਿੱਛੇ ਲੋਕ ਲਗਾਉਂਦੇ ਨੇ ਬੈਂਕ ਵਾਲੇ।
ਉਹ ਬੈਂਕ ਦਾ ਕੰਮ ਹੈ, ਉਹਦੇ ਵਿੱਚ ਇਹਦੇ ਵਿੱਚ ਅਸੀਂ ਕੋਈ ਐਕਸਪਲੇਨ ਨਹੀਂ ਕਰ ਸਕਦੇ, ਉਹ ਬੈਂਕ ਦਾ ਕੰਮ ਹੈ।
ਇਸ ਬਾਰੇ ਤੁਸੀਂ ਬੈਂਕ ਜੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਸਟੇਟਮੈਂਟ ਦੇ ਜੋ ਸੈਕਸ਼ਨ ਬਣਦੇ ਉਹਦੇ ਤਹਿਤ ਪਰਚਾ ਦਰਜ ਕਰ ਦੇਣਾ, ਅਸੀਂ ਇਨਵੈਸਟੀਗੇਸ਼ਨ ਕਰਾਂਗੇ।